ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਚੌਦਾਂ ਪੋਹ ਹੈ। ਸੋ ਚੌਦਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਸਰਹੰਦ ਦੇ ਵਿੱਚ ਜੋ ਭਾਣਾ ਵਾਪਰਿਆ, ਉਸ ਦੇ ਬਾਰੇ ਆਪਾਂ ਅੱਜ ਵਿਚਾਰ ਕਰਨੀ ਹੈ। ਆਪ ਜੀ ਨੂੰ ਇਹ ਵੀ ਪਤਾ ਹੈ ਕਿ ਤੇਰਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ ਖਬਰ ਸੁਣ ਕੇ ਧੰਨ ਮਾਤਾ ਗੁਜਰ ਕੌਰ ਵੀ ਸੱਚਖੰਡ ਪਿਆਨਾ ਕਰ ਜਾਂਦੇ ਨੇ। ਹੁਣ ਗੁਰੂ ਪਿਆਰਿਓ, ਇਹ ਖਬਰ ਜਦੋਂ ਸਰਹੰਦ ਵਾਸੀਆਂ ਨੇ, ਕਈਆਂ ਨੇ ਆਪਣੇ ਅੱਖੀਂ ਇਹ ਸਾਰਾ ਕੁਝ ਦੇਖਿਆ, ਜਿਵੇਂ ਕਿ ਸਾਡੇ ਇਤਿਹਾਸਕਾਰ ਨੇ ਦੁੰਨਾ ਸਿੰਘ ਹੰਡੋਰੀਆ, ਉਹ ਇਸ ਘਟਨਾ ਨੂੰ ਆਪਣੇ ਅੱਖੀਂ ਦੇਖਿਆ ਹਾਲ ਦੱਸਦੇ ਨੇ। ਸੋ ਸਰਹੰਦ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਵਜ਼ੀਰ ਖਾਂ ਤੇ ਜੋ ਉਸਦੇ ਸਾਥੀ ਸਨ, ਉਹ ਚਾਹੁੰਦੇ ਸਨ ਕਿ ਸਾਹਿਬਜ਼ਾਦਿਆਂ ਦਾ ਸਰੀਰ, ਧੰਨ ਮਾਤਾ ਗੁਜਰ ਕੌਰ ਦਾ ਸਰੀਰ ਇੱਦਾਂ ਹੀ ਪਿਆ ਰਵੇ ਲਾਵਾਰਸ, ਤਾਂ ਕਿ ਦੁਨੀਆ ਦੇਖੇ, ਲੋਕ ਦੇਖਣ ਤੇ ਲੋਕਾਂ ਦੇ ਦਿਲਾਂ ਵਿੱਚ ਮੇਰੇ ਨਾਮ ਦਾ ਖੌਫ ਚੰਗੀ ਤਰ੍ਹਾਂ ਘਰ ਕਰ ਜਾਵੇ, ਅੱਗੇ ਤੋਂ ਕੋਈ ਮੇਰੇ ਅੱਗੇ ਸਿਰ ਉਠਾ ਕੇ ਗੱਲ ਨਾ ਕਰ ਸਕੇ। ਇਹ ਵਜ਼ੀਰ ਖਾਨ ਦੀ ਸੋਚ ਸੀ। ਪਰ ਗੁਰੂ ਪਿਆਰਿਓ, ਉਧਰ ਦੂਜੇ ਪਾਸੇ ਬਾਬਾ ਮੋਤੀ ਰਾਮ ਮਹਿਰਾ, ਉਹ ਸੋਚ ਰਹੇ ਨੇ ਕਿ ਕਿਵੇਂ ਨਾ ਕਿਵੇਂ ਸਾਹਿਬਜ਼ਾਦਿਆਂ ਦਾ ਤੇ ਧੰਨ ਮਾਤਾ ਗੁਜਰ ਕੌਰ ਦਾ ਸਰੀਰ ਸੰਭਾਲਣ ਦੀ ਸੇਵਾ ਮੈਨੂੰ ਮਿਲ ਜਾਵੇ। ਇਸ ਤਰ੍ਹਾਂ ਸੋਚ ਰਿਹਾ ਸੀ ਬਾਬਾ ਮੋਤੀ ਰਾਮ ਜੀ। ਤਾਂ ਗੁਰੂ ਪਿਆਰਿਓ, ਉਸ ਵੇਲੇ ਸਰਹੰਦ ਸ਼ਹਿਰ ਦਾ ਇੱਕ ਬਹੁਤ ਹੀ ਧਨਾਢ ਸੇਠ, ਧਨਾਢ ਸ਼ਾਹੂਕਾਰ ਦੀਵਾਨ ਟੋਡਰ ਮੱਲ, ਉਹ ਕਿਸੇ ਆਪਣੇ ਜ਼ਰੂਰੀ ਕਾਰਜ ਵਾਸਤੇ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਜਦ ਉਹ ਵਾਪਸ ਆਉਂਦਾ ਹੈ ਤਾਂ ਉਸ ਦੇ ਘਰੋਂ ਉਸ ਨੂੰ ਪਤਾ ਲੱਗਦਾ ਹੈ ਕਿ ਸਰਹੰਦ ਦੇ ਵਿੱਚ ਆਹ ਭਾਣਾ ਵਾਪਰ ਗਿਆ, ਕਿਉਂਕਿ ਬੱਚਿਆਂ, ਉਸ ਦੇ ਘਰ ਵਾਲੀ ਦਾ, ਉਸ ਦੇ ਪਰਿਵਾਰ ਦੇ ਚਿਹਰੇ ਮੁਰਝਾਏ ਹੋਏ ਸਨ। ਉਹ ਕਹਿਣ ਲੱਗਾ, ਤੁਹਾਨੂੰ ਕੀ ਹੋਇਆ? ਉਸ ਵੇਲੇ ਉਹਨਾਂ ਨੇ ਹੌਂਕੇ ਲੈ ਲੈ ਕੇ ਆਹ ਸਾਰੀ ਵਾਰਤਾ ਦੱਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ, ਕਿ ਕਿਵੇਂ ਉਹਨਾਂ ਨੂੰ ਅਸਹਿ ਤੇ ਅਕਹਿ ਕਸ਼ਟ ਦੇ ਕੇ ਨਿੱਕੀਆਂ ਜਿੰਦਾਂ ਨੂੰ ਸ਼ਹੀਦ ਕੀਤਾ ਗਿਆ। ਤਾਂ ਇਸ ਘਟਨਾ ਨੇ ਦੀਵਾਨ ਟੋਡਰ ਮੱਲ ਦੇ ਦਿਲ ਨੂੰ ਬੜਾ ਟੁੰਬਿਆ। ਹੁਣ ਦੀਵਾਨ ਟੋਡਰ ਮੱਲ ਨੇ ਸੋਚਿਆ ਮਨਾ ਕਿ ਕਿਉਂ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਦੇ ਸਰੀਰ ਦੇ ਸੰਸਕਾਰ ਦੀ ਸੇਵਾ ਮੈਂ ਕਰ ਲਵਾਂ, ਕਿਉਂਕਿ ਦੀਵਾਨ ਟੋਡਰ ਮੱਲ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਤੋਂ ਭਲੀ ਪ੍ਰਕਾਰ ਜਾਣੂ ਸੀ ਕਿ ਕਿਵੇਂ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਦਿੱਲੀ ਜਾ ਕੇ ਆਪਣਾ ਬਲੀਦਾਨ ਦਿੱਤਾ। ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਸ਼ ਕੌਮ ਦੀ ਉੱਨਤੀ ਵਾਸਤੇ ਯਤਨਸ਼ੀਲ ਹਨ, ਉਹ ਸਾਰਾ ਕੁਝ ਪਤਾ ਸੀ। ਇਸ ਕਰਕੇ ਦੀਵਾਨ ਟੋਡਰ_ਮੱਲ ਨੇ ਛੋਟੇ ਸਾਹਿਬਜ਼ਾਦਿਆਂ ਤੇ ਧੰਨ ਮਾਤਾ ਗੁਜਰ ਕੌਰ ਦੇ ਸਰੀਰ ਦੇ ਅੰਤਮ ਸੰਸਕਾਰ ਕਰਨ ਦੀ ਜੋ ਠਾਣ ਲਈ ਕਿ ਇਹ ਸੇਵਾ ਮੈਂ ਕਰਾਂਗਾ। ਹੁਣ ਦੀਵਾਨ ਟੋਡਰ_ਮੱਲ ਤਕੜਾ ਧਨਾਢ ਸੀ, ਇਸ ਨੇ ਜਾ ਕੇ ਵਜ਼ੀਰ ਖਾਨ ਦੇ ਨਾਲ ਗੱਲ ਕੀਤੀ। ਵਜ਼ੀਰ ਖਾਨ ਪਹਿਲਾਂ ਤਾਂ ਨਾ ਨੁੱਕਰ ਕੀਤੀ, ਫਿਰ ਕਹਿੰਦਾ ਚਲੋ ਠੀਕ ਹੈ, ਜੇ ਤੇਰੇ ਮਨ ਵਿੱਚ ਇਤਨਾ ਹੀ ਦਰਦ ਹੈ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ ਤੇ ਮਾਤਾ ਗੁਜਰ ਕੌਰ ਦੇ ਸਰੀਰ ਦਾ, ਤਾਂ ਫਿਰ ਇਦਾਂ ਕਰ, ਜ਼ਮੀਨ ਦੇ ਉੱਪਰ ਮੋਹਰਾਂ ਵਿਛਾ ਲੈ, ਮੋਹਰਾਂ ਖੜੀਆਂ ਕਰ ਦੇ, ਜਿੰਨੀ ਥਾਂ ਤੇ ਮੋਹਰਾਂ ਖੜੀਆਂ ਕਰ ਦੇਵੇਂਗਾ ਉਨੀ ਜ਼ਮੀਨ ਤੇਰੀ ਹੋ ਜਾਵੇਗੀ, ਉੱਥੇ ਤੂੰ ਸਾਰਾ ਕੁਝ ਕਰ ਸਕਦਾ ਹੈ। ਪਰ ਜੇ ਮੋਹਰਾਂ ਨਹੀਂ ਵਸਾ ਵਿਛਾਏਗਾ ਸੋਨੇ ਦੀਆਂ, ਤਾਂ ਮੈਂ ਤੈਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ, ਕਿਉਂਕਿ ਸਰਹੰਦ ਸ਼ਹਿਰ ਤੇ ਮੇਰਾ ਹੱਕ ਹੈ, ਇਸ ਇਲਾਕੇ ਤੇ ਮੇਰਾ ਹੱਕ ਹੈ, ਮੈਂ ਇੱਥੋਂ ਦਾ ਨਵਾਬ ਹਾਂ, ਮੇਰੇ ਤੋਂ ਪਿੱਛੇ ਬਿਨਾਂ ਤੂੰ ਕੁਝ ਨਹੀਂ ਕਰ ਸਕਦਾ। ਸੋ ਦੀਵਾਨ ਟੋਡਰ_ਮੱਲ ਨੇ ਉਸ ਵੇਲੇ ਘਰ ਆ ਕੇ ਸਲਾਹ ਕੀਤੀ ਤੇ ਗੁਰੂ ਪਿਆਰਿਓ, ਆਪ ਹੈਰਾਨ ਹੋਵੋਗੇ, ਰਹਿੰਦੀ ਦੁਨੀਆ ਤੱਕ ਇਤਨੀ ਮਹਿੰਗੀ ਜ਼ਮੀਨ ਨਾ ਤਾਂ ਕਿਸੇ ਨੇ ਖਰੀਦੀ ਤੇ ਨਾ ਹੀ ਅੱਗੇ ਵਾਸਤੇ ਕੋਈ ਖਰੀਦ ਸਕੇਗਾ, ਜੋ ਜ਼ਮੀਨ ਦੀਵਾਨ ਟੋਡਰ_ਮੱਲ ਨੇ ਖਰੀਦੀ। ਕਿਉਂਕਿ ਗੁਰੂ ਪਿਆਰਿਓ, ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ, ਜਿਨ੍ਹਾਂ ਦਾ ਜੇਕਰ ਆਪਾਂ ਵੇਟ ਕਰੀਏ ਨਾ, ਤਾਂ ਸੱਤ ਕੁਆਂਟਲ ਅੱਸੀ ਕਿਲੋ ਸੋਨਾ ਉਸ ਵੇਲੇ ਦੀਵਾਨ ਟੋਡਰ_ਮੱਲ ਜੀ ਨੇ ਸਾਹਿਬਜ਼ਾਦਿਆਂ ਦੇ ਸਰੀਰ ਦਾ ਸੰਸਕਾਰ ਕਰਨ ਵਾਸਤੇ ਇਹ ਮੁੱਲ ਤਾਰਿਆ। ਸੋ ਐਸੇ ਮਹਾਨ ਸਿਦਕ ਵਾਲੇ ਸਿਦਕੀ ਸਿੱਖ ਦੀਵਾਨ ਟੋਡਰ_ਮੱਲ ਦੀ ਇਸ ਕੁਰਬਾਨੀ ਨੂੰ ਵੀ ਕੋਟਨ ਕੋਟ ਪ੍ਰਣਾਮ ਬਣਦਾ ਹੈ। ਸੋ ਉਸ ਵੇਲੇ ਜ਼ਮੀਨ ਤਾਂ ਖਰੀਦ ਲਈ ਗਈ, ਹੁਣ ਸੰਸਕਾਰ ਕਰਨ ਵਾਸਤੇ ਲੱਕੜਾਂ ਦੀ ਸੇਵਾ ਉਸ ਵੇਲੇ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਦੀਵਾਨ ਟੋਡਰ_ਮੱਲ ਜੀ ਨੇ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ। ਤੇ ਜਿੱਥੇ ਅੱਜ ਕੱਲ੍ਹ ਆਪਾਂ ਗੁਰੂਦੁਆਰਾ ਜੋਤੀ ਸਰੂਪ ਦੇਖਦੇ ਹਾਂ ਨਾ, ਇਸ ਅਸਥਾਨ ਤੇ, ਇਸ ਪਾਵਨ ਅਸਥਾਨ ਤੇ ਸਾਹਿਬਜ਼ਾਦਿਆਂ ਦਾ ਤੇ ਧੰਨ ਮਾਤਾ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਸੋ ਇਹ ਸੇਵਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਤੇ ਦੀਵਾਨ ਟੋਡਰ_ਮੱਲ ਜੀ ਨੇ ਨਿਭਾਉਣਾ ਕੀਤੀ। ਗੁਰੂ ਪਿਆਰਿਓ, ਹੁਣ ਸਾਹਿਬਜ਼ਾਦਿਆਂ ਦੇ ਸੰਸਕਾਰ ਤੋਂ ਬਾਅਦ ਦੀਵਾਨ ਟੋਡਰ_ਮੱਲ ਦੇ ਕੋਲ ਇੱਕ ਕੌਡੀ ਵੀ ਨਹੀਂ ਸੀ ਬਚੀ, ਪਰ ਉਹ ਸਾਹਿਬਜ਼ਾਦਿਆਂ ਦੀ ਤੇ ਧੰਨ ਮਾਤਾ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕਰਕੇ ਉਹ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਸੀ ਕਿ ਐ ਪਰਮਾਤਮਾ, ਤੇਰਾ ਕੋਟਾਨ ਕੋਟ ਧੰਨਵਾਦ ਹੈ ਜੋ ਮੈਨੂੰ ਇਸ ਨਾਚੀਜ਼ ਨੂੰ ਇਤਨੀ ਮਹਾਨ ਸੇਵਾ ਦਾ ਉੱਦਮ ਬਖਸ਼ਿਆ। ਤਾਂ ਗੁਰੂ ਪਿਆਰਿਓ, ਉਸ ਤੋਂ ਬਾਅਦ ਸਰਹੰਦ ਵਿਖੇ ਸੋਗ ਦੀ ਲਹਿਰ ਦੌੜੀ ਹੋਈ ਹੈ। ਸਾਰੇ ਲੋਕ, ਸਰਹੰਦ ਦੀ ਜਨਤਾ ਦੀਵਾਨ ਟੋਡਰ_ਮੱਲ ਤੇ ਬਾਬਾ ਮੋਤੀ ਰਾਮ ਮਹਿਰਾ ਨੂੰ ਧੰਨ ਧੰਨ ਕਹਿ ਰਹੀ ਸੀ, ਉਹਨਾਂ ਦੀ ਕੁਰਬਾਨੀ ਨੂੰ ਧੰਨ ਧੰਨ ਕਹਿ ਰਹੀ ਸੀ, ਉਹਨਾਂ ਦੀ ਸੇਵਾ ਨੂੰ ਧੰਨ ਧੰਨ ਕਹਿ ਰਹੀ ਸੀ। ਉੱਥੇ ਹੀ ਵਜ਼ੀਰ ਖਾਨ ਨੂੰ ਲਾਹਨਤਾਂ ਪੈ ਰਹੀਆਂ ਸੀ। ਦੀਵਾਨ ਦੀ ਜਦੋਂ ਵਾਹ ਵਾਹ ਹੋ ਰਹੀ ਸੀ ਤਾਂ ਇਹ ਗੱਲ ਵਜ਼ੀਰ ਖਾਨ ਤੋਂ ਸਹਾਰੀ ਨਾ ਗਈ। ਵਜ਼ੀਰ ਖਾਨ ਨੇ ਦੀਵਾਨ ਟੋਡਰ_ਮੱਲ ਨੂੰ, ਉਸ ਦੇ ਪਰਿਵਾਰ ਨੂੰ, ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਸ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਹੁਣ ਗੁਰੂ ਪਿਆਰਿਓ, ਉਸ ਤੋਂ ਬਾਅਦ ਸਰਹੰਦ ਵਿਖੇ ਦਿਨ ਬਦਲਦੇ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦ ਦੱਖਣ ਵਿੱਚ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਵਾਰਤਾ ਸੁਣਾਈ ਸੀ ਨਾ, ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਖੂਨ ਖੌਲ ਉੱਠਿਆ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸਭ ਤੋਂ ਪਹਿਲਾਂ ਸਮਾਣੇ ਦੇ ਉਹਨਾਂ ਜਲਾਦਾਂ ਨੂੰ ਆ ਕੇ ਸਖਤ ਸਜ਼ਾਵਾਂ ਦਿੱਤੀਆਂ ਤੇ ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਖਾਲਸਾ ਰਾਜ ਕਾਇਮ ਕੀਤਾ। ਗੁਰੂ ਪਿਆਰਿਓ, ਸੋ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜੋ ਕੁਰਬਾਨੀ ਕੀਤੀ, ਉਹਨਾਂ ਦੀ ਕੁਰਬਾਨੀ ਨੂੰ ਪੰਥ ਹਮੇਸ਼ਾ ਯਾਦ ਰੱਖੇਗਾ। ਉੱਥੇ ਹੀ ਦੀਵਾਨ ਟੋਡਰ_ਮੱਲ ਨੇ ਜੋ ਸੇਵਾ ਕੀਤੀ, ਉਹ ਸੇਵਾ ਨੂੰ ਕੌਮ ਕਦੇ ਭੁੱਲ ਨਹੀਂ ਸਕਦੀ। ਪਰ ਅਫਸੋਸ ਦੀ ਗੱਲ ਕਿ ਅਸੀਂ ਦੀਵਾਨ ਟੋਡਰ_ਮੱਲ ਦੀ ਜੋ ਹਵੇਲੀ ਹੈ, ਉਸ ਨੂੰ ਸਾਡਾ ਪੰਥ ਸੰਭਾਲ ਨਹੀਂ ਸਕਿਆ। ਸੋ ਅਸੀਂ ਬੇਨਤੀ ਕਰਾਂਗੇ ਇਸ King Punjabi ਚੈਨਲ ਦੇ ਮਾਧਿਅਮ ਰਾਹੀਂ ਕਿ ਕਿਰਪਾ ਕਰਕੇ ਦੀਵਾਨ ਟੋਡਰ_ਮੱਲ ਦੀ ਜੋ ਹਵੇਲੀ ਹੈ, ਉਸ ਦੀ ਹਾਲਤ ਨੂੰ ਦਰੁਸਤ ਕੀਤਾ ਜਾਵੇ, ਕਿਉਂਕਿ ਜੋ ਦੀਵਾਨ ਟੋਡਰ_ਮੱਲ ਨੇ ਸਾਡੇ ਪੰਥ ਵਾਸਤੇ ਕੁਰਬਾਨੀ ਕੀਤੀ, ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜੋ ਸਾਹਿਬਜ਼ਾਦਿਆਂ ਦਾ ਤੇ ਧੰਨ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ, ਇਸ ਵਾਸਤੇ ਪੰਥ ਹਮੇਸ਼ਾ ਦੀਵਾਨ ਟੋਡਰ_ਮੱਲ ਦਾ ਰਿਣੀ ਰਹੇਗਾ। ਸੋ ਸਾਨੂੰ ਉਹਨਾਂ ਦੀ ਕੁਰਬਾਨੀ ਨੂੰ ਦੇਖਦਿਆਂ ਹੋਇਆਂ ਉਹਨਾਂ ਦੀ ਹਵੇਲੀ ਵੱਲ ਵੀ ਝਾਤ ਮਾਰਨੀ ਚਾਹੀਦੀ ਹੈ। ਸੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।